ਅੱਜ ਥੂਹੀ ਦੇ ਪਿੰਡ ਤਕਰੀਬਨ ਐ ਸਮਝ ਲਓ ਕਿ ਜੀ 100 ਦੇ ਆਸ-ਪਾਸ ਪਰਿਵਾਰ ਜਿਹੜੇ ਆ ਔਰ ਉਹਨਾਂ ਦੇ ਮੋਢੀ ਜਿਹੜੇ ਆ, ਉਹ ਆਮ ਆਦਮੀ ਪਾਰਟੀ ਸ਼ਾਮਲ ਹੋਏ ਆ। ਉਹਨਾਂ ਨੂੰ ਪਾਰਟੀ ਦਾ ਜਿਹੜਾ ਜੀ ਮਫਲਰ ਪਾ ਕੇ ਔਰ ਸਰੋਪਾ ਪਾ ਕੇ, ਹਾਰ ਪਾ ਕੇ ਉਹਨਾਂ ਦਾ ਸਵਾਗਤ ਕੀਤਾ ਗਿਆ, ਜੀ ਆਇਆਂ ਨੂੰ। ਤੁਹਾਨੂੰ ਸਾਰਿਆਂ ਨੂੰ ਪਤਾ ਕਿ ਪਿੰਡਾਂ ਦੇ ਵਿੱਚ ਇਲੈਕਸ਼ਨ ਦਾ ਦੌਰ ਹੈ ਜੀ ਔਰ ਜਿਹੜੇ ਸਿਆਣੇ ਸਮਝਦਾਰ ਨੇ, ਉਹਨਾਂ ਨੂੰ ਸਭ ਨੂੰ ਪਤਾ ਕਿ ਸਰਕਾਰਾਂ ਜਿਹੜੀਆਂ ਨੇ ਡਿਵੈਲਪਮੈਂਟ ਕਰਨਾ ਚਾਹੁੰਦੀਆਂ ਨੇ, ਪਿੰਡਾਂ ਦੇ ਵਿੱਚ ਡਿਵੈਲਪਮੈਂਟ ਜਿਹੜੀ ਹੈ ਸਰਕਾਰਾਂ ਦੇ ਜ਼ਰੀਏ ਹੋਣੀ ਹੈ। ਤੇ ਇਸ ਕਰਕੇ ਅੱਜ ਥੂਹੀ ਪਿੰਡ ਦੇ ਵਿੱਚ ਬਹੁਤ ਸਾਰੇ ਸੂਝਵਾਨ ਜਿਹੜੇ ਆ, ਕਿਸਾਨ ਭਰਾ ਵੀ ਨੇ, ਅਕਾਲੀ ਦਲ ਦੇ ਪੁਰਾਣੇ ਵਰਕਰ ਨੇ ਜਿਹੜੇ, ਉਹ ਸਾਰਿਆਂ ਨੇ ਬੜਾ ਇਹ ਫੈਸਲਾ ਕੀਤਾ ਕਿ ਅਸੀਂ ਸਾਰੇ ਹੀ ਹੁਣ ਆਮ ਆਦਮੀ ਪਾਰਟੀ ਦੇ ਨਾਲ ਮਿਲ ਕੇ ਚੱਲਾਂਗੇ ਔਰ ਅਸੀਂ ਪਿੰਡ ਦੀ ਡਿਵੈਲਪਮੈਂਟ ਵਾਸਤੇ ਅਸੀਂ ਕੰਮ ਕਰਾਂਗੇ। ਤੇ ਪਿੰਡ ਜਿਹੜਾ ਜੀ ਥੂਹੀ ਬਹੁਤ ਹੀ ਇਤਿਹਾਸਕ ਪਿੰਡ ਹੈ, ਗੁਰੂ ਤੇਗ ਬਹਾਦਰ ਸਾਹਿਬ ਦੀ ਚਰਨ ਛੋਹ ਪ੍ਰਾਪਤ ਦੀ ਧਰਤੀ ਹੈ ਔਰ ਬੜਾ ਪੋਲੀਟੀਕਲ ਪਿੰਡ ਵੀ ਹੈ ਜੀ, ਰਾਜਨੀਤਿਕ ਤੌਰ ਤੇ ਬੜੀ ਸਮਝ ਰੱਖਦਾ ਪਿੰਡ। ਤੇ ਮੇਰੀ ਇਹਨਾਂ ਨਾਲ ਕਮਿਟਮੈਂਟ ਹੈ ਕਿ ਜੀ ਅਸੀਂ ਆਉਣ ਵਾਲੇ 5 ਸਾਲਾਂ ਦੇ ਵਿੱਚ ਜਿਹੜੀ ਵੀ ਸਰਪੰਚ ਹੁਣ ਪੰਚਾਇਤ ਬਣੇਗੀ, ਸਾਰੀ ਰਲ ਮਿਲ ਕੇ ਸਰਕਾਰ ਦੇ ਨਾਲ ਪਿੰਡ ਦਾ ਵਿਕਾਸ ਕਰੇਗੀ। ਪਿੰਡ 'ਚ ਖੇਡ ਗਰਾਊਂਡ, ਪਿੰਡ ਦੀਆਂ ਗਲੀਆਂ, ਨਾਲੀਆਂ ਸਫਾਈਆਂ, ਧਰਮਸ਼ਾਲਾ, ਗਰੀਬ ਪਰਿਵਾਰਾਂ ਦੇ ਕੱਚੇ ਘਰਾਂ ਦੇ ਪੈਸੇ, ਮਨਰੇਗਾ ਦਾ ਕੰਮ ਸਹੀ ਤਰੀਕੇ ਨਾਲ ਮਿਲੇ, ਉਹ ਸਾਰੀਆਂ ਜਿਹੜੀਆਂ ਗੱਲਾਂ ਨੇ ਅਸੀਂ ਬਹੁਤ ਗੰਭੀਰਤਾ ਦੇ ਨਾਲ ਇੰਪਲੀਮੈਂਟ ਕਰਾਂਗੇ ਔਰ ਪਿੰਡ ਨੂੰ ਖੁਸ਼ਹਾਲ ਕਰਾਂਗੇ। ਸਕੂਲ 101% ਅੱਛੇ ਤਰੀਕੇ ਨਾਲ ਚੱਲੇਗਾ ਜੀ। ਜਿਹੜਾ 2.5 ਸਾਲ ਦਾ ਪਿਛਲਾ ਵਕਫਾ ਰਿਹਾ, ਬੇਸ਼ੱਕ ਸਰਕਾਰ ਆਮ ਆਦਮੀ ਪਾਰਟੀ ਸੀ, ਹੁਣ ਕੀ ਹੈ, ਸਰਕਾਰ ਤਾਂ ਫੰਡ ਦੇ ਸਕਦੀ ਹੈ। ਮੈਂ ਕਈ ਕਰੋੜਾਂ ਰੁਪਈਆ ਜਿਹੜਾ ਜੀ ਵਿਧਾਨ ਸਭਾ ਨਾਭਾ ਦੇ ਪਿੰਡਾਂ 'ਚ ਵੰਡਿਆ, ਪਰ ਉਹ ਐਜ਼ it is ਐਂ ਹੀ ਪਿਆ ਜੀ ਖਾਤਿਆਂ 'ਚ, ਲਾਇਆ ਨਹੀਂ। ਤੇ ਹੁਣ ਅਸੀਂ ਉਹ ਸਾਰਾ ਜਿਹੜਾ ਨਵੀਆਂ ਸਰਕਾਰਾਂ ਬਣ ਰਹੀਆਂ ਨੇ, ਕੁਝ ਪ੍ਰਬੰਧਕਾਂ ਦੇ ਜ਼ਰੀਏ ਅਸੀਂ ਪੈਸਾ ਲਾਇਆ ਤੇ ਉਹ ਜਿਹੜਾ ਰੁਕਿਆ ਹੋਇਆ ਪੈਸਾ ਜਿਹੜਾ ਨਹੀਂ ਯੂਜ਼ ਕੀਤਾ, ਸਾਰਾ ਪੈਸਾ ਹੁਣ ਨਵੀਆਂ ਪੰਚਾਇਤਾਂ ਦੇ ਜ਼ਰੀਏ ਉਹ ਪਿੰਡਾਂ ਦੇ ਡਿਵੈਲਪਮੈਂਟ ਦੇ ਵਿੱਚ ਲਾਇਆ ਜਾਏਗਾ। ਔਰ ਥੂਹੀ ਪਿੰਡ ਦਾ ਜਿਹੜਾ ਸਕੂਲ ਦਾ ਮਸਲਾ ਜੀ, ਪਿੱਛੇ ਜਿਹੇ ਬੜੀ ਪ੍ਰੋਬਲਮ ਰਹੀ ਹੈ ਔਰ ਪਿੰਡ ਦਾ ਸਮੂਥਲੀ ਜਿਵੇਂ ਅੱਛੇ ਟੀਚਰ ਨੇ, ਗਰੇਵਾਲ ਸਾਹਿਬ ਸਾਡੇ ਬਹੁਤ ਪੁਰਾਣੇ ਮਿੱਤਰ ਵੀ ਨੇ, ਭਰਾ ਵੀ ਨੇ, ਬੜਾ ਉਹਨਾਂ ਨੇ ਕੰਮ ਕੀਤਾ, ਕੰਮ ਅੱਗੇ ਕਰਨਾ ਵੀ ਹੈ ਤੇ ਸਭ ਨੂੰ ਨਾਲ ਲੈ ਕੇ ਸਕੂਲ ਨੂੰ ਅੱਛੇ ਤਰੀਕੇ ਨਾਲ ਅੱਗੇ ਵਧਾਵਾਂਗੇ।
ਸਰਬਸੰਮਤੀ ਕਿੰਨੇ ਕੁ ਪਿੰਡਾਂ ਦੇ ਵਿੱਚ ਹੋ ਚੁੱਕੀ?
ਅੱਜ ਥੂਹੀ ਪਿੰਡ ਸਾਡੇ ਛੋਟੇ ਭਤੀਜ ਹਰਪ੍ਰੀਤ ਸਿੰਘ ਦੇ ਘਰੇ ਥੂਹੀ ਦੀ ਕਾਫੀ ਭਗਵੰਤੇ ਸੱਜਣਾਂ ਨੇ ਆ ਕੇ ਮਾਨ ਸਾਹਿਬ ਦੀ ਹਾਜ਼ਰੀ ਦੇ ਵਿੱਚ ਅਕਾਲੀ ਦਲ ਤੇ ਕਾਂਗਰਸੀਆਂ ਨੇ ਆ ਕੇ ਆਪ ਪਾਰਟੀ ਜੁਆਇਨ ਕੀਤੀ ਹੈ। ਇਲਾਕਾ ਵਾਸੀ ਨੂੰ ਇਹ ਸੁਨੇਹਾ ਦੇਣਾ ਚਾਹੁੰਦੇ ਵੀ ਆਪ ਸਰਕਾਰ ਬਹੁਤ ਸੁਚੱਜੇ ਢੰਗ ਦੇ ਨਾਲ ਸੇਵਾ ਕਰਨੀ ਚਾਹੁੰਦੀ ਹੈ। ਪਿੰਡ ਦੇ ਇੱਕ ਗਰਾਊਂਡ ਦਾ ਕੰਮ ਬੜੀ ਦੇਰ ਦਾ ਲਮਕਦਾ ਆ ਰਿਹਾ, ਜੋ ਮਾਨ ਸਾਹਿਬ ਨੇ ਪੂਰੀ ਜ਼ੋਰਦਾਰ ਜ਼ਿੰਮੇਵਾਰੀ ਲਈ ਆ। ਸਾਨੂੰ ਇਸ ਗੱਲ ਦਾ ਭਰੋਸਾ ਵੀ ਮਾਨ ਸਾਹਿਬ ਜੋ ਕਹਿ ਕੇ ਗਏ ਨੇ, ਉਹ ਪੂਰਨ ਤੌਰ ਤੇ ਕਰਕੇ ਦਿਖਾਉਣਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਸਭ ਤੋਂ ਪਹਿਲਾਂ ਅਸੀਂ ਐਮਐਲਏ ਸਾਹਿਬ ਦਾ ਧੰਨਵਾਦ ਕਰਦੇ ਹਾਂ ਜੀ, ਜਿਨ੍ਹਾਂ ਨੇ ਸਾਡੇ ਨਗਰ ਦੇ ਵਿੱਚ ਆ ਕੇ ਇੱਕ ਏਕੇ ਦਾ ਸੁਨੇਹਾ ਦਿੱਤਾ ਜੀ ਇਹਨਾਂ ਨੇ ਵੀ ਤੁਸੀਂ ਭਾਈ ਲੜੋ ਨਾ, ਪਿੰਡ ਦਾ ਵਿਕਾਸ ਕਰੋ। ਕਾਫੀ ਪਿੰਡ ਦਾ ਵਿਕਾਸ ਰੁਕਿਆ ਹੋਇਆ, ਜਿਵੇਂ ਸਾਡੇ ਟੋਭੇ ਦੀ ਸਮੱਸਿਆ ਬਹੁਤ ਜ਼ਿਆਦਾ, ਤੇ ਮਾਨ ਸਾਹਿਬ ਨੇ ਸਾਨੂੰ ਉਹ ਵੀ ਯਕੀਨ ਦਿਵਾਇਆ ਵੀ ਪਹਿਲਾ ਸਰਪੰਚ ਬਣ ਕੇ ਪਹਿਲਾ ਮਤਾ ਸਾਡੇ ਟੋਭੇ ਦਾ ਪਊਗਾ ਜੀ। ਇਹਨਾਂ ਤੋਂ ਪਵਾਵਾਂਗੇ ਵੀ ਪਿੰਡ ਦਾ ਕਰਕੇ। ਇਹਨਾਂ ਨੇ ਕਿਹਾ ਵੀ ਏਕਾ ਕਰਕੇ ਜੋ ਵੀ 5 ਲੱਖ ਰੁਪਈਆ ਜੋ ਆਪਣੇ ਸਰਕਾਰ ਨੇ ਕਿਹਾ ਤਾਂ ਸਰਬਸੰਮਤੀ ਦਾ ਉਹ ਮਿਲ ਸਕਦਾ।
ਤੁਹਾਡੇ ਮਨ 'ਚ ਕਿਵੇਂ ਆਇਆ ਕਿ ਇਸ ਤਰ੍ਹਾਂ ਕਰਨਾ ਵਾ, ਕਿ ਜਿਵੇਂ
ਸਰਬਸੰਮਤੀ ਕਰਨ ਦਾ ਮਨ 'ਚ ਕਿਵੇਂ?
ਦੇਖੋ, ਗੱਲ ਇਹ ਹੈ ਜੀ, ਹੁਣ ਮਤਲਬ ਕਿ ਪਿੰਡ ਧੜਿਆਂ 'ਚ ਵੰਡਿਆ ਜਾਂਦਾ ਜੀ। ਹੁਣ 5 ਸਾਲ ਮਤਲਬ ਕਿ ਉਰੇ ਅਸੀਂ ਭਾਈਚਾਰਾ ਆਪ ਦੇ ਵਿੱਚ ਰਹਿਣਾ, ਕੇਰਾਂ ਜਦੋਂ ਸਰਪੰਚੀ ਵਿੱਚ ਖੜ੍ਹਦੇ ਨੇ, 5 ਸਾਲ ਇੱਕ ਦੂਜੇ ਦਾ ਮੂੰਹ ਪਰਾਂ ਨੂੰ ਰਹਿੰਦਾ ਜੀ, ਕਿਉਂਕਿ ਮਤਲਬ ਕਿ ਵਿਰੋਧਤਾ ਵੱਧਦੀ ਆ। ਭਾਈਚਾਰਾ ਅਸੀਂ ਪਿੰਡ ਦੇ ਵਿੱਚ ਇਕੱਠੇ ਰਹਿਣਾ ਚਾਹੁੰਦੇ ਹਾਂ। ਇਸ ਕਰਕੇ ਸਰਬਸੰਮਤੀ ਅਸੀਂ ਸਾਰੇ ਫਿਰ ਜਿਹੜੇ ਹੋਰ ਖੜਨਗੇ, ਉਹਨਾਂ ਨੂੰ ਵੀ ਅਸੀਂ ਅਲੱਗ-ਅਲੱਗ ਜਾ ਕੇ ਘਰ ਬੇਨਤੀ ਕਰਾਂਗੇ ਵੀ ਭਾਈ ਸਾਹਿਬ, ਤੁਹਾਨੂੰ ਬਹੁਤ ਟਾਈਮ ਮਿਲ ਗਿਆ, ਇਸ ਵਾਰ ਸਾਨੂੰ ਮਤਲਬ ਕਿ ਮੌਕਾ ਦਿਓ, ਮਤਲਬ ਕਿ ਕੋਈ ਜਿਹੜਾ ਮਤਲਬ ਕਿ ਪ੍ਰੈਕਟੀਕਲ ਨਾ ਹੋਵੇ, ਉਹ ਬੰਦੇ ਨੂੰ ਅਸੀਂ ਖੜਾ ਕਰਕੇ ਚੁਣ ਕੇ ਉਹਨੂੰ ਅਸੀਂ ਪੰਚਾਇਤ ਬਣਾਈਏ।
ਸਾਨੂੰ ਐਮਐਲਏ ਸਾਹਿਬ ਨੇ ਇਹ ਸੁਨੇਹਾ ਪਹਿਲਾਂ ਵੀ, ਅੱਜ ਵੀ ਦਿੱਤਾ, ਉਹਨਾਂ ਨੇ ਪਹਿਲਾਂ ਵੀ ਦਿੱਤਾ ਸੀ ਵੀ ਪਿੰਡਾਂ ਦੇ ਵਿੱਚ ਜੇ ਸਰਬਸੰਮਤੀ ਹੁੰਦੀ ਆ ਤਾਂ ਉਹਦੇ ਲਈ ਗ੍ਰਾਂਟ ਵੀ ਉਹ ਮਿਲੂਗੀ ਤੇ ਬਾਕੀ ਭਾਈਚਾਰਕ ਸਾਂਝ ਵੀ ਵੱਧਦੀ ਆ ਉਹਦੇ ਨਾਲ। ਅਸੀਂ ਇਸੇ ਮਨੋਰਥ ਨੂੰ ਲੈ ਕੇ ਆਪਣੇ ਪਿੰਡ ਦੇ ਵਿੱਚ ਸਰਬਸੰਮਤੀ ਵੱਲ ਤੁਰੇ ਹਾਂ।
ਕਿੰਨੇ ਪਰਿਵਾਰ ਅੱਜ ਜਿਹੜੇ ਆਪ 'ਚ ਸ਼ਾਮਲ ਹੋਏ?
ਅੱਜ ਕਾਫੀ ਹੋਏ ਨੇ ਜੀ, ਅਕਾਲੀ ਦਲ ਚੋਂ ਵੀ ਆਏ ਨੇ, ਕਾਂਗਰਸ ਚੋਂ ਵੀ ਆਏ ਨੇ, ਕਾਫੀ ਪਰਿਵਾਰ ਆਮ ਆਦਮੀ ਪਾਰਟੀ।
ਕਿਵੇਂ ਮਨ ਚ ਆਇਆ ਕਿ ਆਮ ਪਾਰਟੀ 'ਚ ਜਾਣਾ?
16-17 ਪਰਿਵਾਰ ਆਏ ਨੇ। ਮਨ 'ਚ ਤਾਂ ਇਹ ਆਇਆ ਜੀ ਕਿਉਂਕਿ ਐਮਐਲਏ ਸਾਹਿਬ ਦੀ ਪ੍ਰੇਰਨਾ ਜਿਹੜੀ ਸਾਰੇ ਪਰਿਵਾਰਾਂ ਨੂੰ ਆਪਾਂ ਨੇ, ਅਸੀਂ ਨੇ ਵੀ ਜਾ ਕੇ ਸਾਰੇ ਨੇ ਮਿਹਨਤ ਕੀਤੀ ਆ। ਆਮ ਆਦਮੀ ਪਾਰਟੀ ਸਰਕਾਰ ਦੀ ਬਹੁਤ ਵਧੀਆ ਰਹੀ ਆ, ਪਰ ਬਿਲਕੁਲ ਹੋਣਗੇ ਜੀ, ਅਸੀਂ ਆਪਣੀ ਪੰਚਾਇਤ ਵਧੀਆ ਬੰਦੇ ਚੁਣਾਂਗੇ, ਪੜ੍ਹੇ ਲਿਖੇ ਸੂਝਵਾਨ।
ਇਹਦੇ ਵਿੱਚ ਸਰ ਐਮਐਲਏ ਸਾਹਿਬ ਨਾਲ ਪਹਿਲਾਂ ਨਿੱਜੀ ਤੌਰ ਤੇ ਵੀ ਗੱਲਬਾਤ ਹੋਈ ਸੀਗੀ, ਕਿਉਂਕਿ ਇਹ ਸਰਕਾਰ ਇੱਕ ਨੇਕ ਉਪਰਾਲਾ ਕਰ ਰਹੀ ਆ, ਕਿਉਂਕਿ ਪਿੱਛੇ ਜੇ ਪਿੰਡਾਂ ਵਿੱਚ ਤੁਹਾਨੂੰ ਪਤਾ ਹੀ ਆ ਜਿਹੜੀਆਂ ਧਾਰਨਾਵਾਂ ਚੱਲਦੀਆਂ ਸਨ ਵੀ ਤੈਂ ਮੇਰੀ ਬਾਂਹ ਵੱਢੀ ਮੈਂ ਤੇਰੀ ਲੱਤ ਵੱਢੂ ਵਾਲੀ ਧਾਰਨਾ ਨੂੰ ਨਕਾਰਦੇ ਹੋਏ ਇਹ ਕਹਿੰਦੇ ਆਪਾਂ ਸਰਬਪੱਖੀ ਵਿਕਾਸ ਤੇ ਪਿੰਡ ਦਾ ਭਾਈਚਾਰਾ ਤੇ ਏਕੇ ਨੂੰ ਬਰਕਰਾਰ ਰੱਖਣ ਲਈ ਹੀ ਆਪਾਂ ਕੁਝ ਉਪਰਾਲੇ ਕਰਾਂਗੇ। ਇਸ ਲਈ ਬਹੁਤ ਸ਼ਾਰਟ ਨੋਟਿਸ ਦੇ ਉੱਤੇ ਐਮਐਲਏ ਸਾਹਿਬ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਥੋੜ੍ਹੇ ਜਿਹੇ ਸੱਦੇ ਦੇ ਉੱਤੇ ਪਿੰਡ ਦੇ ਸਾਰੇ ਇਕੱਠ ਨੂੰ ਸੰਬੋਧਨ ਕੀਤਾ ਤੇ ਪਿੰਡ ਦੇ ਵਿੱਚ ਇੱਕ ਸੁਚੱਜੇ ਵਰਕਰਾਂ ਨੂੰ ਤੇ ਸੇਵਾਦਾਰਾਂ ਨੂੰ ਮੂਹਰੇ ਕੀਤਾ।
ਬੇਅੰਤ ਸਿੰਘ ਜੀ।
ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਪਵਿੱਤਰ ਸਥਾਨ ਜੋ ਕਿ ਹਰਿਆਣੇ, ਇਸ ਤੋਂ ਬਾਅਦ ਮੈਂ ਹਰਿਆਣੇ ਨੂੰ ਜਾ ਰਿਹਾ ਹਾਂ। ਔਰ ਜਿਹੜੀ ਗੱਲ ਭਾਈ ਸਾਹਿਬ ਨੇ ਕਹੀ ਹੈ, ਇਹ ਇੱਕ ਬਹੁਤ ਵੱਡੀ ਤਰਾਸਦੀ ਹੈ ਪੰਜਾਬ ਦੀ, ਕਿਉਂਕਿ ਹੱਥ 'ਚ ਬਹੁਤ ਕੁਝ ਹੁੰਦਾ ਹੈ। ਔਰ ਪਿਛਲੇ 2.5 ਸਾਲ ਪੰਜਾਬ ਸਰਕਾਰ ਦੇ ਵਿੱਚ ਮੈਂ ਤੁਹਾਨੂੰ ਅੰਕੜਾ ਦੇ ਸਕਦਾ ਪਿੰਡ ਵਾਈਜ਼, ਵਿਧਾਨ ਸਭਾ ਵਾਈਜ਼ ਕਿ ਕਿਹੜੇ ਪਿੰਡ ਨੂੰ ਅਸੀਂ ਕਿੰਨੀਆਂ ਗ੍ਰਾਂਟਾਂ ਦਿੱਤੀਆਂ ਨੇ। ਤਾਂ ਉਹਦੇ ਵਿੱਚ ਇਹ ਦੇਖਣ ਨੂੰ ਮਿਲਿਆ ਕਿ ਬਹੁਤ ਸਾਰੇ ਸਰਪੰਚਾਂ ਨੇ ਉਹ ਗ੍ਰਾਂਟ ਲਾਈ ਨਹੀਂ, ਉਹ ਐਜ਼ it is ਪਈ ਹੈ। ਕਾਰਨ ਕੀ ਸੀਗਾ ਕਿ ਜੀ ਸਾਨੂੰ ਬਹੁਤ ਸੁਨਹਿਰੀ ਮੌਕਾ ਦਿੱਤਾ। ਪੰਚਾਇਤੀ ਇਲੈਕਸ਼ਨ ਜਿਹੜੀ ਹੈ ਉਹ ਆ ਗਈ ਹੈ, 15 ਤਰੀਕ ਨੂੰ ਵੋਟਾਂ ਪੈਣੀਆਂ ਨੇ। ਔਰ ਅੱਜ ਵੱਡੀ ਗਿਣਤੀ ਦੇ ਵਿੱਚ ਮੇਰੇ ਤੁਹਾਡੇ ਨਾਲ ਵਾਅਦਾ ਕਿ ਕੱਲੀ ਤਾਂ ਮੇਰੇ ਦਿਲ ਦੀ ਇਹ ਤਮੰਨਾ ਕਿ ਜਿਹੜਾ ਥੂਹੀ ਦਾ ਖੇਡ ਗਰਾਊਂਡ ਹੈ, ਜਿਹੜਾ ਥੂਹੀ ਦਾ ਗਰਾਊਂਡ ਹੈ ਜਿੱਥੇ ਬੱਚੇ ਹਾਕੀ ਖੇਡਦੇ ਆ, ਅਲੱਗ-ਅਲੱਗ ਖੇਡਾਂ, ਜਿਵੇਂ ਦੱਸਿਆ ਪਹਿਲਾਂ ਗਰੇਵਾਲ ਸਾਹਿਬ, ਮਾਸਟਰ ਜੀ ਸਾਡੇ ਬਹੁਤ ਐਫਰਟਸ ਕਰਦੇ ਆ। ਆਓ ਜੀ। ਬਾਈ ਜਗਦੇਵ ਹੋਰੀ ਕਿੱਥੇ ਨੇ? ਆ ਗਏ ਸੀ, ਆ ਜਾਓ।
ਜਸਪ੍ਰੀਤ ਸਿੰਘ ਗੋਲੂ।
ਠੀਕ ਹੈ, ਆ ਜਾਓ, ਫਿਰ ਫੋਟੋ ਕਰ ਲਈ।